ਕਰਨਤਰਨ ਦੇ ਪੱਟੀਵਰਕੇ ਦੇ ਪਿੰਡ ਮੇਰਾ ਫਨਵਾ ਦੇ ਰੁਕਸਾ ਸਰਪੰਚ ਗੁਰਪ੍ਰੀਤ ਸਿੰਘ ਦੇ ਉੱਪਰ ਅੱਜ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ 6 ਤੋਂ 7 ਫਾਇਰ ਕਰਕੇ ਉਦਯੋਗਪੁਰ ਜਾਣੇ ਵਾਲਾ ਹਮਲਾ ਕੀਤਾ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਮੇਰੀ ਜਾਣਕਾਰੀ ਦੇ ਅਨੁਸਾਰ ਸਰਪੰਚ ਆਪਣੇ ਘਰ ਦਾ ਗਵਾਨ ਪੈਂਦੇ ਘਰ ਦੇ ਬਾਹਰ ਖੜਾ ਸੀ ਉਸੇ ਪਲ ਸਮੇਂ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਆਦਦੇ ਨੇ ਇੱਕ ਨੂੰ ਮੋਟਾ ਕਰਾਇਆ ਜਾ ਰਿਹਾ ਸੀ ਅਤੇ ਦੂਸਰਾ ਉਦਯੋਗਪੁਰ ਕੋਲ ਫਾਇਰ ਕਰਨ ਲੱਗ ਗਿਆ ਇਸ ਘਟਨਾ ਦੀ ਜਾਣਕਾਰੀ ਮਿਲ ਰਹੀ ਹੈ ਡੀਐਸਪੀ ਰਿੰਦਰ ਸਿੰਘ ਮੀਨਾਸ ਉੱਤੇ ਡੀਐਸਪੀ ਕਲਪਰੀ ਸਿੰਘ ਪੱਟੀ ਮੌਕੇ ਤੇ ਪਹੁੰਚੇ ਜਿਨ੍ਹਾਂ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦਾ ਨਾਮ ਤੇ ਪਿੰਡ ਪਰ ਨਾਮ ਸੁਨਾਮ ਸਿੰਘ ਪਿੰਡ ਅਸ਼ਰਾ ਪੰਨੂਆ ਜਿਹੜਾ ਇਹ ਵਾਕਿਆ ਹੋਇਆ ਗੋਲੀਆਂ ਚੱਲਣ ਦੀ ਇੱਕ ਨੰਨ ਕਰਾਈ ਗਈਆਂ ਤੇ ਕੀ ਕਰਿਆ ਇਹ ਪਤਾ ਨਹੀਂ ਹਣਛੱਤੇ ਬੰਦੇ ਆਏ ਆ ਕਿ ਸਾਡੇ ਨੂੰ ਪਤਾ ਹੀ ਕੋਈ ਨਹੀਂ ਸਾਡੇ ਲਾਗੇ ਮੋਟਾ ਗੁਜਰੀਆ ਬੀਦੀ ਲੱਗੇ ਅਸੀਂ ਉਹਨਾਂ ਦੇ ਘਰ ਸਾਬੇ ਘਰ ਤੋਂ ਬਾਹਰ ਨਿਕਲੇ ਆ ਤੇ ਕਜ਼ਾਮੀ ਰੋ ਆਣ ਕੇ ਤੇ ਅਗਰਾਉਣ ਲੱਪੇ ਹਰਕੀਤ ਜੀ ਮੈਂ ਕੁਦਰਤੀ ਵੈ ਦੋ ਮਿੰਟ ਪਹਿਲਾਂ ਉਹ ਘਰ ਵਾਲੂ ਆ ਗਿਆ ਤੇ ਬੇੜਾ ਸਾਡਾ ਸਹੇੜ ਕੋਤਾ ਨਾਲ ਦੋ ਤਿੰਨ ਬੰਦੇ ਹੋਰ ਕੋਤੇ ਇੱਕ ਦੋ ਮੈਂਬਰ ਪਜਾਜੂ ਹੋ ਰਹੇ ਸਤਨਾ ਕੋਲੇ ਜਬੜੀ ਸ਼ੁਰੂ ਕਰ ਚੀਆਂ ਵਾਰ-ਵਾਰ ਵੱਜਿਆ ਵਾ ਦੁੰਦੀ ਕੀ ਪਾ ਕੇ ਫਾਨੂ ਭੱਜਾ ਵਾ ਦਵਾ ਦਵਾ ਅਸੀਂ ਗੱਡੀ ਦੇ ਤੇ ਮੁਰਕੇ ਕਿ ਗੱਡੀ ਚਾਬੀ ਕਿੱਥੇ ਮੁੰਡਾ ਬੜੇ ਭੱਜਾ ਮੈਂ ਕੀ ਗੱਲ ਸੁਖ ਵਾ ਪੈਰ ਹੋਏ ਕਿੰਦਾ ਗੱਡੀ ਫੜਾ ਸਪਾਜੀ ਦੇ ਪੈਰ ਹੋ ਗਏ ਕਿੰਨੀ ਕੁ ਗੋਲੀਆਂ ਚੱਲੀਆਂ ਕੋਈਆਂ ਮੇਰੇ ਖਾਲ ਲਗ-ਪਗ 6 ਕਿ 7 ਗੋਲੀਆਂ ਚੱਲੀਆਂ ਅਨ ਬਹੁਤੀ ਕਿਸ ਤਰ੍ਹਾਂ ਕੋਈ ਬਾਤ ਜਾਣਦੇ ਨਹੀਂ ਕੋਈ ਬੰਦੇ ਤੇ ਪਿੰਡ ਵਾਲਾ ਆਇਆ ਇਸ਼ਾਰੇ ਨਾਲ ਆਇਆ ਤੇ ਖਬੇ ਵਾਲ ਨੂੰ ਗਾਇਆ ਮਗਰ ਇਹ ਗੱਡੀਆਂ ਲਾਈਆਂ ਹੋਈਆਂ ਉਹਦੇ ਪਰ ਉਹ ਅੱਧਾ ਅੱਧਾ ਇਕੱਲਾ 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 ਗਾਹ ਨਿਕਲੇ ਖਾੜੀ ਗਾੜੀ ਸੜਕ 'ਤੇ ਟੁੱਪੀ ਆ ਗਈ ਅਹੀਂ ਰੋਗੇ ਗੱਡੀ ਢਾਹ ਆ ਗਿਆ ਪੱਠੇ ਵਾਲਾ ਉਹਦਾ ਕਰਕੇ ਉਹ ਚਲੇ ਮੁੜ ਕੇ ਸ਼ੁਰੂ ਉਹਦੇ ਨਾਲ ਬਹਿਹੇਲੀ ਤੇ ਪਿੰਡ ਦੀ ਵਾਰਕ ਨੂੰ ਪੁੱਛਿਆ ਨੀ ਗੱਡੀਆਂ ਔਰ 10-15 ਵਾਂ ਘੇੜੇ ਘਰੇ ਕਮਾਈਆਂ ਪਰਦੇ ਪਰ ਨਹੀਂ ਲੱਭੇ ਨਹੀਂ ਸਾਨੂੰ ਕੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਜੀ ਮੰਗ ਇਹੋ ਕਰਦੇ ਆ ਵੀ ਸਾਨੂੰ ਸਾਫ ਮਿਲ ਜਾ ਜਿਹੜਾ ਉਹ ਬੰਦੇ ਸਾਨੂੰ ਲੱਭੜੇ ਲਈ ਦਿਆ ਹਾਂ ਉਹਨਾਂ ਨੇ ਅੱਜ ਤੱਕ ਗਾਂਹ ਕਿਤੇ ਕਰ ਸਕਦੇ ਨੇ ਜਿਨ੍ਹਾਂ ਨੇ ਅੱਜ ਕੁਝ ਕੀਤਾ ਗਾਂ ਵੀ ਕਰ ਸਕਦੇ ਹਾਂਜੀ ਕਰ ਸਕਦੇ ਹਾਂ ਜੀ ਕਰ ਸਕਦੇ ਆ ਜੇ ਕੋਈ ਕੋਈ ਸ਼ੱਕ ਹੋ ਕਰ ਸਕਦੇ ਆ ਹਾਂਜੀ ਇਸ ਤਰ੍ਹਾਂ ਸੀ ਉਹ ਗੁਜਰਿਆ ਵਾ ਅਸੀਂ ਉਹਦੇ ਲੈ ਉਹਨੇ ਸਾਰੇ ਬੰਦੇ ਵੀ ਕੀ ਹੋ ਸਕਦਾ ਉਹਨਾਂ ਦਾ ਕੋਸ ਨੂੰ ਫੋਨ ਕਰੀਏ ਕਿ ਤਰ੍ਹਾਂ ਕਰੀਏ ਉਹ ਜੋਬ ਵੀ ਸਰਕਾਰੀ ਕਰਦਾ ਸੀ ਬੰਬੀ ਦੇ ਉੱਤੇ ਕਰੰਟ ਲੱਗ ਗਿਆ ਰਾਤ ਦਾ ਆਇਆ ਹੀ ਨਹੀਂ ਕਾਰਕਰੀ ਕਿਹੜੇ ਫੋਨ ਕਰ ਕਦੀ ਕਿਸੇ ਫੋਨ ਕਰ ਉਹ ਲੱਭਦੇ ਰਹੇ ਅਸੀਂ ਉਹਦੇ ਉੱਧਰ ਰੁਜੇ ਆ ਤੇ ਉੱਤੋਂ ਇਹ ਹੋਰੀ ਆ ਗਈ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ ਉਹਦੀ ਮੌਤ ਕਰੰਟ ਲਾ ਕੇ ਹੋਈ ਹੈ ਅੱਛਾ ਰੌੜ ਬਿਜਲੀ ਤੇ ਬੰਬੀ ਤੇ ਗਿਆ ਵਾ ਉੱਥੋਂ ਸਵੇਰੇ ਵੇਖਿਆ ਵਾ ਜਾ ਕੇ ਲੱਕਣ ਆਇਆ ਨਹੀਂ ਸੜਕ ਤੇ ਵੇਖਿਆ ਇੱਕ ਮਰਦਾ ਘਰੋਤਾ ਉਹਨੂੰ ਜਾ ਕੇ ਅੰਦਰ ਮੁੰਡਾ ਖੜਾ ਗਿਆ ਭਤੀ ਜਾ ਇੱਕ ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ ਉਹਨੇ ਗਾਹ ਤੇ ਲੈ ਪਛਾਹ ਮੋੜਿਆ ਫਿਰ ਸਾਨੂੰ ਕਹਿੰਦੇ ਆਓ ਤੇਰੇ ਬਲੇ ਕੀ ਹੋ ਗਿਆ ਲੱਕਣ ਨੂੰ ਅਸੀਂ ਕਹਿੰਗੇ ਵੇਖਿਆ ਜੋ ਜੱਥ ਹੋਈ ਹੋ ਜੀ ਉਹ ਕਰੰਟ ਲੱਗ ਗਿਆ ਹਾਂ ਕਰੰਟ ਲੱਗ ਗਿਆ ਪਤਾ ਨਹੀਂ ਫੇਸ ਪਾਉਣ ਲੱਗਾ ਤਾਰ ਕੁੰਡੀ ਡੇਕਪੀ ਉੱਤੇ ਕੀ ਹੋਇਆ ਕਿਸੇ ਲਈ ਤੇ ਫਾਤ ਸੜਿਆ ਕਿਉਂਕਿ ਮੇਰੇ ਕੋ ਜਾਣੀ ਜਾਂਦਾ ਮੇਰੇ ਗੋਡਸਰੀ ਕੀ ਗੱਲ ਤੇ ਮੈਂ ਮੁੰਡੇ ਬਾਡੇ ਗਏ ਭੱਜ ਭੁੱਜੇ। ਇਹ ਵੰਟੀ ਵੀ ਪੰਜਾਬੀ ਦੇ ਲਈ ਤਰਨਤਾਰ ਤੋਂ ਰਵੀ ਖੜਾ ਇੱਕ ਖਾਸ ਰਿਪੋਰਟ। ਤਰਨਤਾਰਨ ਦੇ ਪੱਟੀ ਰਕੇ ਦੇ ਪਿੰਡ ਮੇਰਾ ਪਿੰਡਾਂ ਦੇ ਰੋਸ ਦਾ ਸਰਪੰਚ ਗੁਰਪ੍ਰੀਤ ਸਿੰਘ ਦੇ ਉੱਪਰ ਅੱਜ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ 6 ਤੋਂ 7 ਫਾਇਰ ਕਰਕੇ ਉਸ ਦੇ ਉੱਪਰ ਜਾਣਵਾ ਹਮਲਾ ਕੀਤਾ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮੇਰੀ ਜਾਣਕਾਰੀ ਅਨੁਸਾਰ ਸਰਪੰਚ ਆਪਣੇ ਘਰ ਦਾ ਗਵਾਨ ਪਿੰਡੇ ਘਰ ਦੇ ਬਾਹਰ ਖੜਾ ਸੀ। ਉਸੇ ਪਲ ਸਮੇਂ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਅੰਦੇ ਨੇ ਇਕ ਨੂੰ ਮੋਟੋ ਕਰਾਇਆ ਜਾ ਰਿਹਾ ਸੀ ਅਤੇ ਦੂਸਰਾ ਉਜਵ ਕਰੋ ਫਾਇਰ ਕਰਨ ਲੱਗ ਗਿਆ ਇਸ ਘਟਨਾ ਦੀ ਜਾਣਕਾਰੀ ਮਿਲ ਰਹੀ ਹੈ ਡੀਐਸਪੀ ਰਿੰਦਰ ਸਿੰਘ ਮਿਨਾਸ ਅਤੇ ਡੀਐਸਪੀ ਕਲਪਰੀ ਸਿੰਘ ਪੱਟੀ ਮੌਕੇ ਤੇ ਪਹੁੰਚੇ ਜਿਨ੍ਹਾਂ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਦਾ ਨਾਮ ਤੇ ਪੈਂਦਾ ਬਰਾਦਸ ਸੁਨਾਮ ਸਿੰਘ ਪਿੰਡ ਨਿਸ਼ਰਾ ਪਨੂਆ ਜਿਹੜਾ ਇਹ ਵਾਪਰ ਹੋਇਆ ਗੋਲੀਆਂ ਚੱਲਣ ਦੀਆਂ ਇੱਕ ਨਾ ਕਰਾਈਆਂ ਗਈਆਂ ਤੇ ਕੀ ਕਰਿਆ ਤੇ ਪਤਾ ਨਹੀਂ ਹਲਫਛਤੇ ਬੰਦੇ ਆਏ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਸਾਡੇ ਲਾਗੇ ਮੱਦਾ ਗੁਜ਼ਰ ਗਿਆ ਬੀਰੀ ਲਾ ਕੇ ਅਸੀਂ ਉਹਨਾਂ ਦੇ ਘਰ ਸੌਂਦੇ ਘਰ ਤੋਂ ਬਾਹਰ ਨਿਕਲੇ ਆ ਤੇ ਕਜ਼ਾਮੀ ਰੋ ਆਣ ਕੇ ਤੇ ਆ ਗਿਆ ਉਹ ਲਾ ਪੇ ਆ ਕਿਤੇ ਅਜ ਮੈਂ ਕੁਦਰਤੀ ਬੈ ਦੋ ਕੁ ਮਿੰਟ ਪਹਿਲਾਂ ਘਰ ਆ ਨੂੰ ਆ ਗਿਆ ਤੇ ਬੇੜਾ ਸਾਡਾ ਸਹੇਰੇ ਘੋਟਾ ਨਾਲ ਦੋ ਤਿੰਨ ਬੰਦੇ ਹੋਰ ਕੋਤੇ ਇੱਕ ਦੋ ਮੈਂਬਰ ਪਜਾ ਜੂ ਰਹਤੇ ਸਤਨਾ ਉਹਨੇ ਜਬੜੇ ਸ਼ੁਰੂ ਕਰ ਚੀਆਂ ਵਾਰ ਵਾਰ ਬੱਜਿਆ ਵਾ ਦੁੰਦੀ ਜੀ ਪਾ ਕੇ ਸਾਨੂੰ ਭੱਜਾ ਵਾ ਦਵਾ ਦਵਾ ਅਸੀਂ ਗੱਡੀ ਦੇ ਮੁਰਕੇ ਇਹ ਗੱਡੀ ਚਾਬੀ ਕਿੱਥੇ ਮੁੰਡਾ ਮੈਨੇ ਭੱਜਾ ਮੈਂ ਕੀ ਗੱਲ ਸੁਖ ਵਾ ਪੈਰ ਹੋ ਗਿਆ ਕਿੰਦਾ ਗੱਡੀ ਫੜਾ ਸਪਾਜੀ ਦੇ ਪੈਰ ਹੋ ਗਏ ਕਿੰਨੀ ਕੋਲੀਆਂ ਚਲੀਆਂ ਕੋਈਆਂ ਮੇਰੇ ਖਲ ਲਗ ਭਾਗ 6 ਕੇ 7 ਕੋਲੀਆਂ ਚਲੀਆਂ ਹਾਂਜੀ ਕੋਈ ਇਸ ਤਰ੍ਹਾਂ ਕੋਈ ਭਾਵ ਜਾਣਦੇ ਜਿਹੜਾ ਨਹੀਂ ਕੋਈ ਬੰਦੇ ਇਧਰ ਪਿੰਡ ਵੱਲ ਆ ਜਿਹਾ ਸਾਰੇ ਵੱਲ ਆਏ ਆ ਤੇ ਖੱਬੇ ਵਾਲ ਨੂੰ ਗਏ ਆ ਮਗਰ ਇਹ ਗੱਡੀਆਂ ਲਾਈਆਂ ਵੀ ਆ ਉਹਦੇ ਪਰ ਉਹ ਅੱਧਾ ਅੱਧਾ ਕਿਲਾ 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 ਗਾਹ ਨਿਕਲੇ ਖਾੜੀ ਗੱਡੀ ਛੜ ਕੇ ਟੁੱਟੀ ਆ ਗਈ ਅਸੀਂ ਰੋਗੇ ਗੱਡੀ ਢਾਹ ਆ ਗਿਆ ਪੱਠੇ ਵਾਲਾ ਉਹਦਾ ਕਰਕੇ ਉਂਝੇ ਨੂੰ ਮੁੜ ਕੇ ਤੇ ਉਹਦੇ ਨਾਲ ਤੇਹੇ ਨਹੀਂ ਉਹ ਪਿੰਡ ਦੀ ਵਾਰਕ ਨੂੰ ਪਛੜੀਆਂ ਗੱਡੀਆਂ ਔਰ 10-15 ਕਿਰੇ ਕਿਰੇ ਕਮਾਈਆਂ ਪਰਦੇ ਪਰ ਨਹੀਂ ਲੱਭੇ ਨਹੀਂ ਸਾਨੂੰ ਕੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਜੀ ਮੰਗ ਇਹੋ ਕਰਦੇ ਆ ਕਿ ਸਾਨੂੰ ਸਾਫ਼ ਮਿਲਦਾ ਜਿਹੜਾ ਉਹ ਬੰਦੇ ਸਾਨੂੰ ਲੱਭੜੇ ਲਈਦਾ ਹਾਂ ਜੀ ਜਿਨ੍ਹਾਂ ਨੇ ਅੱਜ ਤੱਕ ਗਾਹ ਨਹੀਂ ਕੀਤਾ ਕਰ ਸਕਦੇ ਜੀ ਜਿਨ੍ਹਾਂ ਨੇ ਅੱਜ ਕੁਝ ਕੀਤਾ ਗਾਹ ਵੀ ਕਰ ਸਕਦੇ ਹਾਂ ਕਰ ਸਕਦੇ ਆ ਜੀ ਕਰ ਸਕਦੇ ਆ ਕਿ ਕੋਈ ਕੋਈ ਸ਼ੱਕ ਆ ਕਰ ਸਕਦੇ ਆ ਹਾਂ ਜੀ ਇਸ ਤਰ੍ਹਾਂ ਸੀ ਉਹ ਗੁਜਰਿਆ ਵਾ ਅਸੀਂ ਉਹਦੇ ਲੈ ਉਹਨੇ ਸਾਰੇ ਬੰਦੇ ਵੀ ਕੀ ਹੋ ਸਕਦਾ ਉਹਨਾਂ ਨਾਲ ਪੁੱਛਣ ਨੂੰ ਫੋਨ ਕਰੀਏ ਕਿ ਤਰ੍ਹਾਂ ਕਰੀਏ ਉਹ ਜੋ ਆਪ ਵੀ ਸਰਕਾਰੀ ਕਰਦਾ ਸੀ ਬੰਬੀ ਦੇ ਉੱਤੇ ਕਰੰਟ ਲੱਗ ਗਿਆ ਉਹ ਰਾਤ ਦਾ ਆਇਆ ਹੀ ਨਹੀਂ ਕਰ ਕਰੀ ਕਿਹਦੇ ਫੋਨ ਕਰਕੇ ਜੀ ਕਿਸੇ ਫੋਨ ਕਰ ਉਹ ਲੱਭਦੇ ਰਹੇ ਅਹੀਂ ਉਹਦੇ ਉੱਧਰ ਰੁਜੇ ਆ ਤੇ ਉੱਤੋਂ ਇਹ ਹੋਰੀ ਆ ਗਈ ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ ਉਹਦੀ ਮੌਤ ਕਰੰਟ ਲਾ ਕੇ ਹੋਈ ਹੈ ਅੱਛਾ ਰੌੜ ਬਿਜਲੀ ਦੇ ਉੱਤੇ ਬੰਬੀ ਤੇ ਗਿਆ ਵਾ ਉੱਥੋਂ ਸਵੇਰੇ ਵੇਖਿਆ ਵਾ ਜਾ ਕੇ ਸੜਕਾਂ ਆਇਆ ਨਹੀਂ ਸੜਕ ਤੇ ਵੇਖਿਆ ਮੁਰਦਾ ਕਰੋਤਾ ਉਹਨੂੰ ਜਾ ਕੇ ਅੰਦਰ ਮੁੰਡਾ ਖੜਾ ਗਿਆ ਪਤੀ ਆਇਆ ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ ਉਹਨੇ ਗਾਹ ਤੇ ਲਾਇਆ ਪਜਾਮ ਹੋ ਰਿਹਾ ਤੇ ਸਾਨੂੰ ਕਹਿੰਦੇ ਕਿ ਆਓ ਤੇਰੇ ਪਦੇ ਕੀ ਹੋ ਗਿਆ ਸੜਕਾਂ ਨੂੰ ਅਸੀਂ ਕਹਿੰਗੇ ਵੇਖਿਆ ਜੋ ਗੱਠ ਹੋਈ ਹੋਈ ਉਹ ਕਰੰਟ ਲੱਗ ਗਿਆ ਹਾਂ ਕਰੰਟ ਲੱਗ ਗਿਆ ਪਤਾ ਨਹੀਂ ਫੇਸ ਪਾਉਣ ਲੱਗਾ ਤਾਰ ਕੁੰਡੀ ਦੇ ਉੱਤੇ ਪੀ ਹੋਇਆ ਕਿਸੇ ਨੇ ਤੇ ਫੱਤ ਸੜਿਆ ਕਿਉਂਕਿ ਮੇਰੇ ਕੋ ਜਾਣ ਨਹੀਂ ਜਾਂਦਾ ਮੇਰੇ ਗੋਡੇ ਨਹੀਂ ਠੀਕ ਹੈ ਤੇ ਮੈਂ ਮੁੰਡੇ ਮਾਡੇ ਗਏ ਭੱਜ ਭੁੱਜੀ ਇਹ ਵੰਟੀ ਵੀ ਪੰਜਾਬੀ ਦੇ ਲਈ ਤਰਨਤਾਰ ਤੋਂ ਰਵੀ ਖੜਾ ਇੱਕਾਸ ਰਿਪੋਰਟ